ਜੁੜੇ ਹਾਂ kushti dangal ਦੇ ਨਾਲ। ਆਓ ਜੀ ਬਾਬਾ ਜੀ, ਮਹਾਰਾਜ ਜੀ ਕਰਾ ਦਈਏ ਕੁਸ਼ਤੀ ਸ਼ੁਰੂ ਜੱਸੇ ਵਾਲੀ ਜੀ।
ਹੈਲੋ।
ਹੈ ਜੀ
ਸਾਬਕਾ ਸੀਐਮ ਚੰਨੀ ਸਾਹਿਬ ਦੇ ਬ੍ਰਦਰ ਡਾਕਟਰ ਮਨੋਹਰ ਸਿੰਘ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜੀ।
ਐਮਐਲਏ ਸਾਹਿਬ। ਹੈਲੋ
ਨਾਲ ਮਨਜੀਤ ਸਿੰਘ ਮੰਗਾ ਆਨੰਦਪੁਰ ਕਲੌੜ ਸਰਪੰਚ ਸਾਹਿਬ, ਭੀਮ ਚੰਦ ਸ਼ੁਕਲਾ ਜੀ ਪ੍ਰਧਾਨ ਕਾਂਗਰਸ ਕਮੇਟੀ, ਰੈਂਪੀ ਰਾਣਾ ਜੀ, ਹਰੀਸ਼ ਕੁਮਾਰ ਉੱਚਾ ਪਿੰਡ, ਹਰੀਸ਼ ਕੁਮਾਰ ਗੋਲਡੀ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਹੈਲੋ, ਇੱਕ ਮਿੰਟ ਵੀਰੇ,
ਤੇ ਉੱਘੇ ਪੱਤਰਕਾਰ ਸਰਦਾਰ ਜਗਜੀਤ ਸਿੰਘ ਜੀ ਜਟਾਣਾ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ, ਜੋ ਇਲਾਕੇ ਵਿੱਚ ਸੇਵਾਵਾਂ ਨਿਭਾ ਰਹੇ ਨੇ।
ਆ ਜਾਓ ਬਾਬਾ ਜੀ।
ਜਗਜੀਤ ਸਿੰਘ ਜਟਾਣਾ ਜੀ ਪੱਤਰਕਾਰ ਖਮਾਣੋ, ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਜੀ।
ਬਾਬਾ ਜੀ ਵੱਲੋਂ ਥਾਣਾ ਖਮਾਣੋ ਤੋਂ ਏਐਸਆਈ ਰਛਪਾਲ ਸਿੰਘ ਜੀ ਅਤੇ
ਬਾਬਾ ਜੀ, ਬਾਬਾ ਜੀ ਜਸਵੀਰ ਰਾਣਾ ਜੀ,
ਦਾ ਕਮਲਜੀਤ ਦਾ ਧੰਨਵਾਦ ਕਰਦੇ ਹਨ। ਹਰ ਸਾਲ ਪੁਲਿਸ ਪ੍ਰਸ਼ਾਸਨ ਇਸ ਮੇਲੇ ਨੂੰ ਵਧੀਆ ਬਣਾਉਣ ਲਈ ਆਪਣੀ ਸੇਵਾਵਾਂ ਦਿੰਦੇ ਹਨ, ਤਾਂ ਪੁਲਿਸ ਪ੍ਰਸ਼ਾਸਨ ਦਾ ਡੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਫੋਟੋ ਲੈ ਵੀ ਕਿਹੜਾ ਤੂੰ ਛਿੰਦੇ।
ਬਾਬਾ ਜੀ ਫਿਲਹਾਲ ਤੁਸੀਂ ਫੋਟੋ ਕਰਾਓ ਜੀ, ਫਿਰ ਜਦ ਤੱਕ ਐਮਐਲਏ ਸਾਹਿਬ ਆ ਜਾਂਦੇ ਆ। ਬਾਬਾ ਜੀ ਤੁਸੀਂ ਫੋਟੋ ਤਾਂ ਕਰਾਓ ਜੀ। ਲਾਓ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਬਾਬਾ ਜੀ, ਬਾਬਾ ਜਸਵੀਰ ਰਾਣਾ ਜੀ, ਮੁੱਖ ਸੇਵਾਦਾਰ ਮਨੈਲਾ ਗੱਦੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਉਹਨਾਂ ਦੇ ਜਿੰਨੇ ਵੀ ਸਾਥੀ ਪਹੁੰਚੇ ਹੈ, ਸੇਵਾਦਾਰ ਪਹੁੰਚਿਆ, ਸਭ ਦਾ ਵੱਡਾ ਧੰਨਵਾਦ। ਇੱਕ ਫੋਟੋ
ਬਾਬਾ ਜੀ ਜਸਵੀਰ ਸਿੰਘ ਜੀ, ਡਾਕਟਰ ਮਨੋਹਰ ਸਿੰਘ ਜੀ ਹਲਕਾ ਇੰਚਾਰਜ ਦਾ ਵਿਸ਼ੇਸ਼ ਸਨਮਾਨ ਕਰਦੇ ਹੋਏ ਤੇ ਉਹਨਾਂ ਦੇ ਨਾਲ ਪਹੁੰਚੇ ਰਿੰਪੀ ਰਾਣਾ ਜੀ, ਆ ਨਾਂ ਕਿਹੜੇ ਦੱਸਦੇ ਯਾਰ, ਤੇ ਸਾਰੇ ਸਾਥੀਆਂ ਦਾ ਵੀ ਡੇਰੇ ਵੱਲੋਂ ਸਨਮਾਨ ਕਰਦੇ ਹੋਏ ਬਹੁਤ ਬਹੁਤ ਧੰਨਵਾਦ। ਹਾਂਜੀ, ਪਾਓ ਪਾਓ
ਜਲਦੀ ਬੁਲਾ ਦਿਓ ਜੀ, ਇੱਕ ਕਿਹੜੀ ਕੁਸ਼ਤੀ ਹੈਗੀ ਹੈ, ਛੋਟੀ ਕੁਸ਼ਤੀ ਇੱਕ, ਕਿਉਂਕਿ ਨਗਰ ਦੇ ਵਿੱਚ ਆ ਗਏ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ,
ਆ ਫੋਟੋ ਲੈ ਲਈ ਵੀਰੇ।
ਉਹਨਾਂ ਦੀ ਵੇਟ ਹੋ ਰਹੀ ਹੈ।
ਆ ਕੋਈ ਨਹੀਂ ਸਰਪੰਚ ਸਾਹਿਬ ਹੋ ਗਿਆ, ਹੋਰ ਬੰਦਾ ਕੋਈ ਨਹੀਂ, ਖੜੋ ਤੁਸੀਂ।
ਹਰੀਸ਼ ਆ ਜਾ।
ਬੂਟਾ ਜੀ ਆਓ ਜੀ, ਆ ਗਿਆ ਜੀ, ਇੱਧਰ ਪਾਓ ਜੀ, ਆ ਲਓ, ਆ ਖੜੋ ਬਾਬਾ ਜੀ, ਖੜੋ, ਫੋਟੋ ਲਓ, ਫੋਟੋ
ਕਰਾਓ ਜੀ ਕਰਾਓ, ਵਿੱਚ ਬੁਲਾਓ ਮੱਲਾਂ ਨੂੰ ਜਿਹੜੀ ਕੁਸ਼ਤੀ ਇੱਕ ਆ। ਬਾਈ ਹਿੰਮਤ ਪਹਿਲਵਾਨ ਤਰਨਤਾਰਨ ਤੇ ਜੋਗੀ ਚਮਕੌਰ ਸਾਹਿਬ, ਜਲਦੀ ਨਾਲ ਇੱਕੋ ਮਿੰਟ ਦਾ ਟਾਈਮ ਆ ਜੋਗੀ,
ਉਹਨਾਂ ਦੀ ਪਾ ਦੇਣਾ ਅੱਗੇ।
ਜਲਦੀ ਨਾਲ ਵਿੱਚ ਆਓ।
ਸਰਦਾਰ ਸਰਦਾਰ ਸਿੰਘ ਕੈਨੇਡਾ ਵਾਲੇ, ਉਹਨਾਂ ਦਾ ਵਿਸ਼ੇਸ਼ ਸਨਮਾਨ ਕਰਦੇ ਹੋਏ ਰਾਣਾ ਜਸਵੀਰ ਸਿੰਘ ਜੀ ਮਹਿਲਾ। ਹਾਂ, ਕਿਆ ਨਾਮ ਸਰਪੰਚ ਸਾਹਿਬ ਆ ਜਾਓ। ਲਓ ਜੀ ਸਰਪੰਚ ਸਾਹਿਬ ਖੜੋ, ਨਹੀਂ ਨਹੀਂ ਖੜੋ ਤੁਸੀਂ, ਪਹਿਲਾਂ ਫੋਟੋ ਲਈਏ। ਆ ਖਿੱਚੀ ਵੀਰੇ,
ਹਿੰਮਤ ਪੁੱਜੋ ਜਲਦੀ ਨਾਲ ਯਾਰ, ਇੱਕ ਕੁਸ਼ਤੀ ਕਰਾਉਣੀ ਹੈ ਨਾਲ ਹੀ ਉਸ ਤੋਂ ਬਾਅਦ ਜੱਸੇ ਭਲਵਾਨ ਵਾਲੀ ਕੁਸ਼ਤੀ ਹੈ, ਹਿੰਮਤ ਜਲਦੀ ਨਾਲ ਪੁੱਜੇ।
ਉਹ ਕਰਤਾ ਕਰਤਾ ਯਾਰ, ਕਰਤਾ, ਉਹ ਹੋ ਗਿਆ। ਆ ਦੇ ਦਿਓ ਉਹਨਾਂ ਨੂੰ,
ਬਈ ਜਿਹੜੇ ਵੀਰ ਸਾਊਂਡ ਵਾਲ ਸਿਸਟਮ ਦੇ ਮੂਹਰੇ ਖੜੇ ਆ ਉਹਨਾਂ ਨੂੰ ਬੇਨਤੀ ਹੈ ਯਾਰ ਬੈਠ ਜਾਓ, ਆਵਾਜ਼ ਕੱਟ ਰਹੀ ਹੈ।
ਫੋਟੋ ਲਓ ਜੀ।
ਜਿਹੜੇ ਵੀਰ ਸਾਊਂਡ ਸਿਸਟਮ ਦੇ ਮੂਹਰੇ ਖੜੇ ਆ ਬੈਠੋ ਸਾਰੇ ਵੀਰਾਂ।
ਬਹੁਤ ਬਹੁਤ ਧੰਨਵਾਦ ਸਰ।
ਹੈਲੋ।
ਹੈਲੋ, ਲਓ ਆਹ ਦੋ ਕੁਸ਼ਤੀਆਂ ਤੋਂ ਬਾਅਦ ਜਿਹੜੀ ਅੱਜ ਦੇ dangal ਦੀ ਫਾਈਨਲ ਕੁਸ਼ਤੀ ਹੋਣੀ ਹੈ। ਪਹਿਲਵਾਨ ਜੀ jassa patti ਔਰ ਵਿਕਰਾਂਤ ਪਹਿਲਵਾਨ ਜੀ ਬਿਲਕੁਲ ਰੈਡੀ ਰਹਿਣਗੇ। ਬਹੁਤ ਵਧੀਆ ਮੱਲ ਯੁੱਧ ਹੈ ਪਹਿਲਵਾਨਾਂ ਦਰਮਿਆਨ ਚੱਲਦੀ ਹੋਈ ਕੁਸ਼ਤੀ ਦਾ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਪਿਛਲੇ ਜਨਮ ਜਿਨ੍ਹਾਂ ਨੇ ਪੁੰਨ ਕੀਤੇ, ਹਿੱਸੇ ਉਹਨਾਂ ਦੇ ਆਉਂਦਾ ਮਹਾਨ ਬਣਨਾ। ਲੱਕੜ ਨਾਲ ਹੈ ਲੋਹਾ ਵੀ ਤਰ ਜਾਂਦਾ ਐ, ਪਰ ਪੈਂਦਾ ਏ ਰਬਾਬ ਦੀ ਤਾਣ ਬਣਨਾ। ਇੱਕੋ ਜ਼ਿੰਦਗੀ ਰਿਟੇਕ ਨਹੀਂ ਮਿਲਣ ਵਾਲਾ, ਮਰਜ਼ੀ ਤੁਹਾਡੀ ਐ ਖਾਸ ਜਾਂ ਆਮ ਬਣਨਾ। ਹਰ ਇੱਕ ਦੇ ਵੱਸ ਦੀ ਗੱਲ ਹੈ ਨਹੀਂ ਯਾਰੋ ਝੰਡੀ ਵਾਲਾ ਪਹਿਲਵਾਨ ਬਣਨਾ। ਹਰ ਇੱਕ ਦੇ ਵੱਸ ਦੀ ਗੱਲ ਹੈ ਨਹੀਂ ਯਾਰੋ ਝੰਡੀ ਵਾਲਾ ਪਹਿਲਵਾਨ ਬਣਨਾ। ਵਾਹ ਵੀ ਵਾਹ, ਸ਼ਾਬਾਸ਼ ਸ਼ਾਬਾਸ਼। ਆਓ ਜੀ ਜੱਸਾ ਭਲਵਾਨ ਜੀ ਅੰਦਰ ਆ। ਬਾਬਾ ਜੀ ਆਓ ਮਾੜਾ ਜਿਹਾ ਫਟਾਫਟ ਸ਼ੁਰੂ ਕਰਾ ਦਈਏ ਜੀ। ਭਲਵਾਨ ਕਹਿੰਦੇ ਠੰਡੇ ਹੋਈ ਜਾਂਦੇ ਆ ਜੀ। ਐਮਐਲਏ ਸਾਹਿਬ ਆਣਗੇ, ਆਪਾਂ ਤੋਂ ਇਨਾਮ ਉਹਨਾਂ ਤੋਂ ਬਣਾ ਦਿਆਂਗੇ ਭਲਵਾਨਾਂ ਦੇ। ਬਹੁਤ ਬਹੁਤ ਧੰਨਵਾਦ।
ਲਓ ਬਹੁਤ ਵਧੀਆ ਮੱਲ ਯੋਧਾ ਚੱਲਦੀ ਹੋਈ ਕੁਸ਼ਤੀ ਦਾ ਪਹਿਲਵਾਨਾਂ ਦਰਮਿਆਨ ਦੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ। ਇਹਨਾਂ ਦੋ ਕੁਸ਼ਤੀਆਂ ਤੋਂ ਬਾਅਦ ਅੱਜ ਦੇ dangal ਦੀ ਫਾਈਨਲ ਕੁਸ਼ਤੀ ਹੈ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਪਹਿਲਵਾਨਾਂ ਦਰਮਿਆਨ। ਕਹਿੰਦਾ ਚੀਰ ਦਿੰਦੇ ਨੇ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ, ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੋਂ ਮਿਲਦਾ ਸਕੂਨ, ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ ਯਾਰੀ ਜੰਗ ਰੱਖਿਓ। ਵਾਕਿਆ ਬਾਈ ਆ ਛਡਾ ਦਿਓ ਜੀ ਕੁਸ਼ਤੀ, ਆ ਛਡਾ ਦਿਓ, ਛਡਾ ਦਿਓ ਕੁਸ਼ਤੀ। ਆ ਜਾ ਵਿਕਰਾਂਤ, ਆਪਣਾ ਜੀ ਟੀ-ਸ਼ਰਟ ਉਤਾਰ ਕੇ ਆ ਜਾਓ, ਬਸ ਸ਼ੁਰੂ ਕਰਾਈ ਕੁਸ਼ਤੀ। ਟੋਲੀ ਲਾਓ ਦਰਸ਼ਕ ਵੀਰੋ, ਅੱਜ ਦੇ dangal ਦੀ ਫਾਈਨਲ ਕੁਸ਼ਤੀ ਹੈ ਇੱਕ ਲੱਖ ਇਕੱਤੀ ਹਜ਼ਾਰ ਰੁਪਏ ਦੀ। ਇੱਕ ਵਾਰ ਗੂਗਾ ਜੈਪੀਰ ਜੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ, ਫਿਰ ਸ਼ੁਰੂ ਕਰਵਾ ਦਈਏ। ਤੇ ਸਾਹਮਣੇ ਹਿੰਦੁਸਤਾਨ ਦਾ ਸਟਾਰ ਪਹਿਲਵਾਨ ਪੱਟੀ ਵਾਲਾ ਜੱਸਾ ਹੈ, ਸਿੱਖ ਸਰਦਾਰ ਪਹਿਲਵਾਨ, ਜਿਸ ਨੌਜਵਾਨ ਨੇ ਡੇਢ ਸੌ ਦੇ ਕਰੀਬ ਜਿਹੜਾ ਮੋਟਰਸਾਈਕਲ ਜਿੱਤਿਆ ਹੈ ਔਰ ਅੱਠ ਦਸ ਟਰੈਕਟਰ ਛੋਟੀਆਂ ਕਾਰਾਂ ਦਾ ਜੇਤੂ ਆਏ ਪਹਿਲਵਾਨ ਪੱਟੀ ਵਾਲਾ ਜੱਸਾ। ਔਰ ਦੂਸਰੇ ਪਾਸੇ ਵਿਕਰਾਂਤ ਪਹਿਲਵਾਨ ਹੈ, ਨੈਸ਼ਨਲ ਮੈਡਲਿਸਟ ਮੇਹਰ ਸਿੰਘ ਕੁਸ਼ਤੀ ਅਖਾੜਾ ਰੋਹਤਕ ਦਾ ਪਹਿਲਵਾਨ ਹੈ।
ਡੇਰਾ ਮਨੈਲਾ ਤੋਂ ਬਾਬਾ ਜਸਵੀਰ ਸਿੰਘ ਜੀ ਝੰਡੀ ਦੀ ਕੁਸ਼ਤੀ ਦਾ parminder ਡੂਮਛੇੜੀ ਜੀ ਨੂੰ ਸਨਮਾਨ ਕਰਦੇ ਹੋਏ ਰਾਣਾ ਜਸਵੀਰ ਸਿੰਘ ਜੀ, parminder ਡੂਮਛੇੜੀ ਜੀ।
ਹਲੋ ਬਾਈ ਇੱਕ ਮਿੰਟ ਭਲਵਾਨ ਜੀ, ਮਾੜੀ ਜਾ ਕੇ ਬਾਬਾ ਜੀ ਕੋਲ। ਬਾਬਾ ਜੀ, ਬਾਬਾ ਜਸਵੀਰ ਰਾਣਾ ਜੀ, ਉਧਰ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ ਜੀ, ਕਰਾ ਦੀ। ਇੱਕ ਮਿੰਟ ਬਾਣਾ ਜੀ, ਹੋਰ ਰੁਕ ਜਾਓ ਬਸ। ਵਾਹ ਵੀ ਵਾਹ, ਬਹੁਤ ਵਧੀਆ ਕੁਸ਼ਤੀਆਂ ਇਸ ਸਮੇਂ ਚੱਲਦੀਆਂ ਹੋਈਆਂ ਕਿ ਰਸ ਅੰਮੀ ਦੀ ਚੂਰੀ ਦਾ, ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਐ, ਮਾਲਸ਼ ਛੋਟੇ ਤੋਂ ਕਰਵਾਉਂਦਾ, ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜ਼ੋਰ ਵਿਖਾਉਂਦਾ, ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਮੁੰਡਾ ਵੱਖਰੇ ਜ਼ੋਰ ਵਿਖਾਉਂਦਾ। ਇਸ ਸਮੇਂ ਬਹੁਤ ਵਧੀਆ ਮੱਲ ਯੁੱਧ ਜਿਹੜਾ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਵਿਕਰਾਂਤ ਵੀਰੇ ਆਵਾਜ਼ ਕੱਟ ਕਰੀ ਜਾਂਦੀ, ਜਿਹੜੇ ਇੱਧਰਲੇ ਵੀਰ ਖੜੇ ਆ ਸਾਊਂਡ ਦੇ ਮੂਹਰੇ ਖੜ ਕੇ ਜਿਹੜੇ, ਉਹਨਾਂ ਨੂੰ ਬੇਨਤੀ ਆ ਬੈਠ ਜਾਓ ਜਾਂ ਘੁੰਮ ਫਿਰ ਕੇ ਹੋ ਜਾਓ, ਆਵਾਜ਼ ਜਿਹੜੀ ਕੱਟੀ ਜਾਂਦੀ ਹੈ। ਬਾਬਾ ਜੀ ਕਰਾਓ, ਸ਼ੁਰੂ ਕਰਾ ਲਓ ਜੀ ਕੁਸ਼ਤੀ। ਆਓ ਜੀ, ਕਿਉਂਕਿ ਭਲਵਾਨ ਜਿਹੜੇ ਠੰਡੇ ਹੋ ਜਾਂਦੇ ਜੀ। ਵਾਹ ਵੀ ਵਾਹ। ਔਰ ਬੇਨਤੀ ਹੈ ਇੱਕ ਰੈਫਰੀ ਅਖਾੜੇ ਦੇ ਵਿੱਚ, ਇੱਕ ਜਾਂ ਦੋ ਰੈਫਰੀ, ਉਹਨਾਂ ਤੋਂ ਇਲਾਵਾ ਹੋਰ ਵੀ ਕੋਈ ਵੀ ਜਿਹੜਾ ਵਾਧੂ ਵੀਰ ਅਖਾੜੇ ਦੇ ਵਿੱਚ ਨਾ ਹੋਵੇ, ਬਾਕੀ ਸਾਰੇ ਵੀਰ ਘੁੰਮ ਫਿਰ ਕੇ ਹੋ ਜਾਣਗੇ। ਬਹੁਤ ਵਧੀਆ ਮੱਲ ਯੋਧਾ ਹੈ। ਬਾਬਾ ਜੀ ਕਰਾ ਲਓ ਕੁਸ਼ਤੀ, ਸ਼ੁਰੂ ਕਰਾ ਲਓ ਜੀ। ਲਓ ਅੱਜ ਦੇ dangal ਦੀ ਫਾਈਨਲ ਕੁਸ਼ਤੀ ਆ। ਬੇਨਤੀ ਹੈ ਲਾਈਵ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ, ਜਿਹੜੇ ਵਿੱਚ ਹੈ ਕੈਮਰੇ ਵਾਲੇ ਵੀਰ ਘੁੰਮ ਫਿਰ ਕੇ ਹੋਣਗੇ, ਇੱਕ ਜਗ੍ਹਾ ਤੇ ਨਹੀਂ ਖਲੋਣਾ। ਢੋਲੀਆਂ ਨੂੰ ਬੇਨਤੀ ਹੈ ਮਾੜਾ ਹਲਕਾ ਹਲਕਾ ਢੋਲ ਰੱਖਿਓ। ਲਓ ਦਰਸ਼ਕੋ ਲਾਓ ਫਿਰ ਜ਼ੋਰਦਾਰ ਤਾੜੀਆਂ। ਹੈਲੋ, ਬਹੁਤ ਸ਼ਾਨਦਾਰ ਮੱਲਯੁੱਧ ਪਹਿਲਵਾਨ jassa patti ਤੇ ਵਿਕਰਾਂਤ ਪਹਿਲਵਾਨ ਹਰਿਆਣੇ ਦੇ ਦਰਮਿਆਨ ਸ਼ੁਰੂ ਹੋ ਗਿਆ। ਭਾਜੀ ਘੁੰਮ ਫਿਰ ਕੇ ਮੇਰਾ ਵੀਰ, ਜਿਹੜੇ ਲਾਈਵ ਵਾਲੇ ਅੰਦਰ ਮੀਡੀਆ ਵਾਲੇ, ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੈ ਵੀਰੇ ਘੁੰਮ ਫਿਰ ਕੇ, ਇੱਧਰਲੇ ਪਾਸੇ ਵੀ ਮੀਡੀਆ ਵਾਲੇ ਖੜੇ ਆ ਵੀਰ ਮੇਰੇ, ਇਹ ਜ਼ਰੂਰ ਇਸ ਗੱਲ ਦਾ ਧਿਆਨ ਦਿਓ, ਘੁੰਮ ਫਿਰ ਕੇ ਰਹਿਣਗੇ ਮੇਰੇ ਭਰਾ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ, ਉਹ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ, ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ, ਤੇ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ। ਉਹ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ, ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਲਓ ਪੱਟੀ ਵਾਲਾ ਜੱਸਾ ਤੇ ਨਾਲ ਵਿਕਰਾਂਤ ਹੈ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ। ਬੱਲੇ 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 ਬੱਲੇ, ਉਹ ਤਾੜੀਆਂ ਤੂੜੀਆਂ ਲਾ ਦਿਓ। ਵਾਹ ਬਈ ਵਾਹ, ਆ ਵਿਕਰਾਂਤ ਹੈ। ਔਰ ਦੂਸਰੇ ਪਾਸੇ ਪੱਟੀ ਵਾਲਾ ਜੱਸਾ ਏ, ਕਹਿੰਦਾ ਸਾਡੇ ਵਾਂਗੂ ਚਾਹੁੰਨਾ ਤੂਫਾਨ ਥੰਮਣਾ, ਉਹ ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਸਭੇ ਪੌੜੀਆਂ ਨਹੀਂ ਇੱਕੋ ਵਾਰ ਚੜ ਹੋਣੀਆਂ, ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ। ਉਹ ਕਾਕਾ ਸਾਡੀਆਂ ਕਿ ਮੁੰਡਾ ਸ਼ੁਰੂ ਤੋਂ ਹੀ ਸ਼ੌਂਕੀ ਐ ਰਿਸ਼ਕ ਲੈਣ ਦਾ, ਆਉਂਦਾ ਏ ਸਵਾਦ ਗੱਲ ਮੂੰਹ ਤੇ ਕਹਿਣ ਦਾ, ਤੇਤੋਂ ਕੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ, ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ। ਟੋਲੀ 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 ਬਈ ਦੁਬਾਰਾ ਫਿਰ ਤੋਂ ਬੇਨਤੀ ਹੈ ਵਿੱਚ ਹੈ, ਚਾਹੇ ਮੀਡੀਆ ਵਾਲਿਆਂ ਨੂੰ ਬੇਨਤੀ ਹੈ, ਦਰਸ਼ਕ ਖੜੇ ਆ ਮਾੜੇ ਜਿਹੇ ਘੁੰਮ ਫਿਰ ਕੇ ਬਾਹਰ ਆਬਜੈਕਸ਼ਨ ਬੜਾ ਹੁੰਦਾ, ਪਲੀਜ਼ ਥੋੜਾ ਦੂਰ ਹੋ ਜਾਓ। ਇੱਧਰ ਵੀ ਕੈਮਰੇ ਲੱਗੇ ਆ, ਕੈਮਰਿਆਂ ਯਾਰ ਦੂਰ ਤੋਂ ਵੀ ਕਵਰ ਕਰ ਸਕਦੇ ਕੈਮਰੇ ਤਾਂ, ਫਿਰ ਕੈਮਰੇ ਕਾਲੇ ਜਿਹੜੇ ਦੂਰ ਤੋਂ ਨਾ ਕਵਰ ਕਰ ਸਕੇ। ਤੇ ਬੜਾ ਵਧੀਆ ਮੁਕਾਬਲਾ ਮੈਦਾਨ ਦੇ ਵਿੱਚ ਚੱਲਦਾ ਹੋਇਆ ਇਹਨਾਂ ਪਹਿਲਵਾਨਾਂ ਦਰਮਿਆਨ ਕਿ ਮੁੱਲ ਪੈਣ ਸਰੀਰਾਂ ਦੇ, ਉਹ ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ, ਕਿ ਰਾਜੇ ਖੇਲੇ ਹੱਟ ਪਾਸੇ ਉਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਕਿ ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਪਰ ਇਧਰਲੇ ਪਾਸੇ ਪੱਟੀ ਵਾਲਾ ਜੱਸਾ ਏ, ਸਿੰਘ ਸਰਦਾਰ ਉੱਪਰਲੇ ਪਾਸੇ ਐ ਔਰ ਚਿੱਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਕਹਿੰਦਾ ਜਦ ਲੋਹਾ ਕੱਟਦਾ ਲੋਹੇ ਨੂੰ ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਉਹ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਕਿ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਕਿ ਚੱਕੀ ਦਿਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਉਹ ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ, ਕਿ ਨਾਮ ਰੱਬ ਦਾ ਧਿਆ ਕੇ ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜੇ ਵਿੱਚ ਨੱਚ ਟੱਪ ਸਾਲਾਂ ਮਾਰਦੇ, ਸ਼ੇਰੇ ਗਹਿਲ ਮਜਾਰੀ ਸਿੰਘ ਫਸੇ ਉਹ ਯੁੱਧ ਹੋਣੇ ਆਰ ਪਾਰ ਦੇ, ਸ਼ੇਰੇ ਗਹਿਲ ਮਜਾਰੀ ਸਿੰਘ ਫਸੇ ਯੁੱਧ ਹੋਣੇ ਆਰ ਪਾਰ ਦੇ। ਵਾਕਿਆ ਇਸ ਸਮੇਂ ਮੰਨਦਾ ਵਿਕਰਾਂਤ ਹਰਿਆਣੇ ਵਾਲਾ ਔਰ ਰੋਹਤਕ ਵਾਲਾ ਵਿਕਰਾਂਤ ਹੈ, ਔਰ ਦੂਸਰੇ ਪਾਸੇ ਪੱਟੀ ਵਾਲਾ ਜੱਸਾ। ਸਮੇਂ ਦੀਆਂ ਬਾਤਾਂ ਔਰ ਜੱਸੇ ਪਹਿਲਵਾਨ ਦੇ ਉਸਤਾਦ ਭਾਨਾ ਪਹਿਲਵਾਨ ਜੀ ਵੀ ਪੁੱਜੇ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ।
ਨਿੱਘੀ ਜੀਆਂ ਨੂੰ ਆਖਦੇ ਇੱਥੇ ਪੁੱਜਣ ਤੇ। ਕਹਿੰਦਾ ਚੜ੍ਹਦੀ ਜਵਾਨੀ ਦਾ ਨਹੀਂ ਵੀਰੇ, ਵਿੱਚ ਨਾ ਘੁੰਮੋ, ਇੰਨੇ ਬੰਦੇ ਨਾ ਘੁੰਮੋ ਯਾਰ ਵਿੱਚ, ਪਲੀਜ਼ ਬੇਨਤੀ ਹੈ ਰੈਫਰੀਆਂ ਨੂੰ ਵਿੱਚ ਰਹਿਣ ਦਿਓ। ਜਿਹੜੇ ਦਰਸ਼ਕ ਪੁੱਜੇ ਆ ਪੰਜਾਹ ਪੰਜਾਹ ਕਿਲੋਮੀਟਰ ਤੋਂ, ਫਿਰ ਉਹਨਾਂ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ ਸੱਦਣ ਦਾ। ਐਡਾ ਵੱਡਾ dangal ਕਰਾਇਆ, ਬਹੁਤ ਬਹੁਤ ਧੰਨਵਾਦ ਬਾਬਾ ਜੀ ਜਸਵੀਰ ਰਾਣਾ ਜੀ, ਜਿਨ੍ਹਾਂ ਦੀ ਦੇਖ ਰੇਖ ਵਿੱਚ kushti dangal ਚੱਲ ਰਿਹਾ ਧਰਤੀ ਤੇ। ਕਹਿੰਦਾ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਂਦਾ, ਉਹ ਸੱਪਾਂ ਦੀਆਂ ਸਿਰੀਆਂ ਨਹੀਂ ਪੈਰ ਧਰੀਂਦਾ, ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਉਹ ਸਾਡੇ ਬਾਰੇ ਦਿਲ ਵਿੱਚ ਰੱਖੀ ਨਾ ਭੁਲੇਖਾ, ਤੇ ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ। ਉਹ ਸਾਡੇ ਬਾਰੇ ਦਿਲ ਵਿੱਚ ਰੱਖੀ ਨਾ ਭੁਲੇਖਾ, ਔਰ ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ। ਟੋਲੀ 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 ਵਿੱਚ ਦੀ ਮਾੜਾ ਰੁਕ ਜਾ ਕਰੋ ਟੋਲੀ ਟੋਲੀ ਵੀਰਾਂ ਨੂੰ ਬੇਨਤੀ ਹੈ। ਬਾਈ ਦਰਸ਼ਕੋ ਜੇ ਆਨੰਦ ਆਉਂਦਾ ਫਿਰ ਤਾੜੀਆਂ ਤੂੜੀਆਂ ਲਾ ਦਿਓ। ਵਾਹ ਬਾਈ ਵਾਹ, ਵਾਕਿਆ ਯੁੱਧ ਪਹਿਲਵਾਨਾਂ ਦੇ ਦਰਮਿਆਨ ਚੱਲਦਾ ਹੋਇਆ। ਸਮੇਂ ਦੀਆਂ ਬਾਤਾਂ, ਕਹਿੰਦਾ ਮੁੜਕੋ ਮੁੜਕੀ ਹੋ ਗਿਆ ਵੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਉਹ ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਅੜਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਅੜਬ ਪੰਜਾਬੀ ਕਦੇ ਡਰ ਕੇ ਨਹੀਂ ਭੱਜਦੇ। ਇਸ ਸਮੇਂ ਬੜਾ ਵਧੀਆ ਮੱਲ ਯੁੱਧ ਹੈ ਕਿ ਮੌਲਿਆਂ ਦੇ ਕੋਲ ਅੜੇ ਗੱਡੇ ਕੱਢੇ ਜਾਂਦੇ ਨਾ, ਸੁੱਖੀ ਲੋਪੋ ਵਾਦੀਆਂ 'ਚ ਲੱਕੇ ਛੱਡੇ ਜਾਂਦੇ ਨਾ, ਉਹ ਵੱਡੇ ਵੱਡੇ ਮੱਲ ਵਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਪੋ ਵਾਲਿਆ, ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਪੋ ਵਾਲਿਆ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਪੋ ਵਾਲਿਆ। ਲਾ ਇਸ ਸਮੇਂ ਮੈਦਾਨ ਦੇ ਵਿੱਚ ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ, ਪੱਟੀ ਵਾਲਾ ਜੱਸਾ ਔਰ ਦੂਸਰੇ ਪਾਸੇ ਵਿਕਰਾਂਤ ਹੈ। ਵਿਕਰਾਂਤ ਪਹਿਲਵਾਨ ਹਰਿਆਣੇ ਦੀ ਧਰਤੀ ਦਾ, ਕਿ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਮੈਦਾਨ ਦੇ ਗੱਭਰੂ ਭਿੜਦੇ, ਆ ਦੁਨੀਆ ਖੜ ਖੜ ਤੱਕੇ। ਸੁੱਖੀ ਲੋਪੋ ਕੁਸ਼ਤੀ ਹੈਗੀ ਆ ਮਾਂ ਦੇ ਪੁੱਤ ਦਲੇਰਾਂ ਦੀ, ਪੰਜਾਬ ਦੀ ਧਰਤੀ ਯੋਧੇ ਜੰਮਦੀ, ਕੀ ਸਿਫਤ ਕਰਾਂ ਮੈਂ ਸ਼ੇਰਾਂ ਦੀ, ਉਹ ਪੰਜਾਬ ਦੀ ਧਰਤੀ ਯੋਧੇ ਜੰਮਦੀ, ਕੀ ਸਿਫਤ ਕਰਾਂ ਮੈਂ ਸ਼ੇਰਾਂ ਦੀ। ਆਏ ਇੱਕ ਪਾਸੇ ਹਰਿਆਣੇ ਵਾਲਾ ਪਹਿਲਵਾਨ ਹੈ, ਪਰ ਦੂਸਰੇ ਪਾਸੇ ਪੰਜਾਬ ਦੀ ਧਰਤੀ ਦਾ ਬੱਬਰ ਸ਼ੇਰ ਹੈ ਪੱਟੀ ਵਾਲਾ ਜੱਸਾ। ਸਮੇਂ ਦੀਆਂ ਬਾਤਾਂ, ਲਓ ਫਿਰ ਤੋਂ ਇਸ ਸਮੇਂ ਗਿੱਟੇ ਲੱਗਣ ਦੀ ਕੋਸ਼ਿਸ਼ ਕਰਦਾ ਹੈ ਪਹਿਲਵਾਨ ਵਿਕਰਾਂਤ ਹਰਿਆਣੇ ਵਾਲਾ, ਕਿ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਕਿ ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਕਹਿੰਦਾ ਕਈ ਵਾਰੀ ਅੱਖਾਂ ਉੱਤੇ ਬੰਨ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ, ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਉਹ ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ, ਕਿ ਦਿਨ ਚੰਗੇ ਆਉਂਦੇ ਨਹੀਂ ਲਿਆਉਣੇ ਪੈਂਦੇ ਨੇ। ਲਓ ਇਸ ਸਮੇਂ ਪਹਿਲਵਾਨ jassa patti ਵਾਲਾ ਉੱਪਰਲੇ ਪਾਸੇ ਹੈ।
ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਉਹ ਜ਼ੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਤਾਈਂ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰ ਦੇ। ਉਹ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ ਆ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ, ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਜਦੋਂ ਰੇਗ ਮਰ ਵਾਂਗੂ ਗੋਡਾ ਛਿੱਲੇ ਧੌਣ ਨੂੰ। ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਉਹ ਜਦੋਂ ਰੇਗ ਮਰ ਵਾਂਗੂ ਗੋਡਾ ਛਿੱਲੇ ਧੌਣ ਨੂੰ।
ਹੈਲੋ।
ਲਓ ਆ ਗੋਡਾ ਜਿਹੜਾ ਪੱਟੀ ਵਾਲੇ ਜੱਸੇ ਦਾ ਗੋਡਾ ਤਰਿਆ ਹੋਇਆ। ਸਮੇਂ ਦੀਆਂ ਬਾਤਾਂ, ਉਹ ਦਰਸ਼ਕੋ ਜੇ ਆਨੰਦ ਆਉਂਦਾ ਫਿਰ ਤਾੜੀਆਂ ਤੂੜੀਆਂ ਲਾ ਦਿਓ ਪ੍ਰਬੰਧਕਾਂ ਲਈ।
ਵਿਸ਼ੇਸ਼ ਤੌਰ ਤੇ ਧੰਨਵਾਦ ਜੀ ਡਾਕਟਰ ਨਰੇਸ਼ ਚੌਹਾਨ ਜੀ, ਸਾਈ ਹਸਪਤਾਲ ਖਮਾਣੋ, ਦਵਿੰਦਰ ਸਿੰਘ ਜੀ ਮਨੈਲਾ ਏਐਸਆਈ, ਪ੍ਰੇਮ ਸਿੰਘ ਥਾਣੇਦਾਰ ਮਨੈਲਾ, ਜੋ ਆਪਣੇ ਖਮਾਣੋ ਥਾਣੇ ਵਿੱਚ ਵੀ ਅਠਾਰਾਂ ਸਾਲ ਸੇਵਾ ਨਿਭਾ ਗਏ ਨੇ ਤੇ ਹੁਣ ਫਤਿਹਗੜ੍ਹ ਨਿਭਾ ਰਹੇ ਨੇ ਜੀ।
ਓਹੋ ਬੱਲੇ, ਲਓ ਪਹਿਲਵਾਨ jassa patti ਜਿੱਤ ਗਿਆ। ਜੈਕਾਰਾ ਗੁੱਗਾ ਜੈ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਔਰ ਸਾਡੇ ਪੰਜਾਬੀ ਬੋਲਾਂ ਦੇ ਵੱਡੇ ਮਾਨ ਸਨਮਾਨ ਜਿਹੜੇ ਪੁੱਜਦੇ ਹੋਏ ਆ, ਬਹੁਤ ਬਹੁਤ ਧੰਨਵਾਦ।
ਸੋ ਵੀਰ ਜਾਣਾ ਨਹੀਂ ਕਿਸੇ ਨੇ, ਮਹਿਮਾਨਾਂ ਦਾ ਭਾਈ ਮਾਣ ਸਤਿਕਾਰ ਕਰਨਾ ਹੈ। ਜਿਹੜੇ ਮਹਿਮਾਨ ਰਾਣਾ ਸਾਹਿਬ ਬੈਠੇ ਰਹੇ ਹੋ, ਬਹੁਤ ਧੰਨਵਾਦ ਜੀ। ਸੋ ਜਾਇਓ ਨਾ, ਮਾਣ ਸਤਿਕਾਰ ਆਪਣਾ ਲੈ ਕੇ ਜਾਇਓ ਮੇਰੇ ਵੀਰੋ। ਬਾਬਾ ਜੀ ਦੀ ਕਿਰਪਾ ਫੁੱਲ ਹੈ। ਬਾਬਾ ਜੀ ਦਾ ਮਾਣ ਸਤਿਕਾਰ ਕਰੋ। ਡਾਕਟਰ ਸਾਹਿਬ ਬਹੁਤ ਧੰਨਵਾਦ ਤੁਹਾਡਾ, ਆਇਓ ਕਿਤਨੇ ਹੈਂ, ਮਿਲਦੇ ਹਾਂ ਫਿਰ। ਧੰਨਵਾਦ ਜੀ। ਹਾਂ ਧੰਨਵਾਦ ਜੀ ਸ਼ਰਮਾ ਜੀ, ਜ਼ਰੂਰ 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 ਦਿਓ ਸਰੂਪਾ ਸਾਹਿਬ।
ਵਿਸ਼ੇਸ਼ ਤੌਰ ਤੇ ਧੰਨਵਾਦ ਬਾਬਾ ਜੀ ਸੰਗਤਪੁਰੇ ਤੋਂ ਪਹੁੰਚੇ ਨੇ ਜੀ ਸਟੇਜ ਤੇ, ਉਹਨਾਂ ਦਾ ਸਮੂਹ ਨਗਰ ਸਮੂਹ ਕਮੇਟੀ ਵੱਲੋਂ ਅਤੇ ਭਗਤ ਜੀ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ। ਬਾਬਾ ਜੀ ਸੰਗਤਪੁਰਾ, ਦੀਦਾਰ ਸਿੰਘ ਜੀ ਮਨਸੂਰਪੁਰ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਂਦਾ। ਮਨਦੀਪ ਸਿੰਘ ਜੀ ਮਨਸੂਰਪੁਰ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ। ਹਾਂਜੀ, ਡਾਕਟਰ ਨਰੇਸ਼ ਚੌਹਾਨ ਜੀ, ਕੁਸ਼ਲ ਰਾਣਾ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ। ਡਾਕਟਰ ਨਰੇਸ਼ ਕੁਮਾਰ ਨਰੇਸ਼ ਚੌਹਾਨ ਜੀ ਸਾਈ ਹਸਪਤਾਲ ਖਮਾਣੋ ਤੇ ਕੁਸ਼ਲ ਰਾਣਾ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਂਦਾ ਜੀ।
ਕੁਸ਼ਲ ਰਾਣਾ ਜੀ ਵਿਸ਼ੇਸ਼ ਤੌਰ ਤੇ ਧੰਨਵਾਦ ਜੀ, ਤੇ ਆਪਣਾ ਸਨਮਾਨ ਚਿੰਨ੍ਹ ਲੈਣ ਜੀ। ਆ ਸਰਪੰਚ ਹੈ ਕਲੌੜ ਦਾ, ਦੇਖ ਲਾ ਲੈ ਕੇ ਨਹੀਂ ਗਿਆ ਉਹ ਜਾਂਦਾ ਤੁਰੇ। ਟਰਾਫੀ ਵੀ ਬਹੁਤ ਔਖੀ ਸੀ ਵੀ ਇੱਕ ਚੀਜ਼ ਤਾਂ ਲੈ ਜਾ।
ਹੈਗਾ ਤਾਂ ਹੱਥ 'ਚ ਉਹਦੇ ਕੁਛ।
ਆਹ ਬਹੁਤ ਔਖੀ ਫੜਾਈ ਹੈ।
ਮੁੰਡਾ ਹੋਰ ਤਾਂ ਛੋਟਾ ਜਿਹਾ ਯਾਰ ਆਪਣਾ।
ਸ਼ਕਤੀ ਸਿੰਘ ਜੀ, ਉਹਨਾਂ ਦਾ ਵੀ ਵਿਸ਼ੇਸ਼।